ਹੋਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਦਾ ਨਾਮ ਲੈ ਕੇ ਆਪਾਂ ਅੱਜ ਪਰਨਾ ਬੰਨ੍ਹਣਾ ਕਰਤਾ ਹੈ ਸਟਾਰਟ। ਜਿਹੜੇ ਵੀ ਭਾਈ ਆਪਣੇ ਮੋਨੇ ਨੇ ਜਾਂ ਸਰਦਾਰ ਨੇ, ਉਹ ਪਰਨਾ ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਸਿੱਖ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਛੋਟਾ ਜਿਹਾ ਪਰਨਾ ਲੈਣਾ ਇੱਕ 1.25 ਮੀਟਰ ਦਾ, 1 ਮੀਟਰ ਹੋਵੇ ਜਾਂ 1.25 ਮੀਟਰ ਹੈ ਨਾ, ਸਭ ਸਾਈਡ 'ਤੇ ਜੂੜਾ ਕਰਕੇ, ਜਲੇਬੀ ਜੂੜਾ ਕਰਕੇ ਆਪਾਂ ਇੱਦਾਂ ਟਿਕਾ ਕੇ ਲੜ ਲਾਉਣਾ ਆ। ਬੇਸ ਬੰਨ੍ਹਣਾ ਨਾ ਸਿੰਪਲ, ਕਿਉਂਕਿ ਪਰਨਾ ਖਿਸਕ ਜਾਂਦਾ ਕਈ ਵਾਰ, ਤੋਂ ਬੇਸ ਬੰਨ੍ਹਣਾ ਜ਼ਰੂਰੀ ਹੁੰਦਾ ਹੈ ਉਸ ਚੀਜ਼ ਲਈ। ਦੂਜਾ ਲੜ ਵੀ ਆਪਾਂ ਟਿਕਾ ਕੇ ਪਿਆਰ ਨਾਲ ਪਿੰਚ ਕਰਕੇ ਉੱਪਰੋਂ ਥੋੜ੍ਹਾ ਜਿਹਾ ਇੱਦਾਂ ਲਾ ਦੇਣਾ ਆ, ਸਿੰਪਲ ਤਰੀਕਾ ਬਿਲਕੁਲ। ਉਸ ਤੋਂ ਬਾਅਦ ਦੇਖੀ ਜਾਓ ਨਾਲ, ਬਿਲਕੁਲ ਸੌਖੇ ਤਰੀਕੇ ਨਾਲ ਪਰਨਾ ਬੰਨ੍ਹਣਾ ਸਿਖਾਵਾਂਗੇ ਤੁਹਾਨੂੰ ਆਪਾਂ ਨਾ। ਜਿਹੜੇ ਆਪਣੇ ਛੋਟੇ ਬੱਚੇ ਆ, ਉਹ ਵੀ ਵਧੀਆ ਸਿੱਖ ਸਕਦੇ ਨੇ ਇਹਨੂੰ ਦੇਖ ਦੇਖ ਕੇ, ਆਪਣਾ ਵਧੀਆ ਸਿੱਖ ਸਕਦੇ ਹੋ ਸਾਰੇ ਜਾਣੇ। ਹੋਰ ਨਵੇਂ ਨਵੇਂ ਆਪਾਂ ਟ੍ਰਿਕਾਂ ਲੈ ਕੇ ਆਈ ਜਾਵਾਂਗੇ। ਆਪਣੀ ਪਹਿਲੀ ਵੀਡੀਓ ਆ, ਲਾਈਕ ਕਮੈਂਟ ਸ਼ੇਅਰ ਕਰ ਦਿਓ ਨਾ। ਆਪਣਾ ਨਵਾਂ YouTube channel ਚਲਾਇਆ ਆਪਾਂ ਨੇ। ਦੂਜਾ ਲੜ ਦੇਖੋ ਫਿਰ ਉੱਦਾਂ ਲਾਉਣਾ ਆ। ਇਹ ਆਪਣਾ ਬੇਸ ਰੈਡੀ ਹੋ ਗਿਆ ਛੋਟਾ ਜਿਹਾ ਆਪਣਾ, ਠੀਕ ਹੈ। ਨੀਚੇ ਕੋਈ ਕੱਪੜਾ ਨਹੀਂ ਪਾਇਆ ਆਪਾਂ ਨੇ, ਕੁਝ ਨਹੀਂ ਪਾਇਆ, ਸਿੰਪਲ ਬੇਸ ਬੰਨ੍ਹਣਾ ਇੱਦਾਂ, ਤਾਂ ਜੋ ਆਪਣਾ ਪਰਨਾ ਨਾ ਆਪਾਂ ਲਿਆਂਦਾ ਆ ਆਪਣਾ ਪਰਨਾ। ਇਹ ਹੈਗਾ ਆਪਣਾ ਪਰਨਾ 5.5 ਮੀਟਰ ਦਾ, 5 ਮੀਟਰ ਦਾ, 5.5 ਮੀਟਰ ਦਾ ਪਰਨਾ ਆ। ਪਹਿਲਾ ਲੜ ਦੇਖੋ ਹੁਣ ਕਿੱਦਾਂ ਲਾਉਣਾ। ਪਹਿਲਾ ਲੜ ਆਪਾਂ ਪਹਿਲਾਂ ਸੈੱਟ ਕਰ ਲੈਣਾ ਵੀ ਪੂਣੀ ਕਿੱਧਰ ਨੂੰ ਆ ਰਹੀ ਆ ਨਾ। ਉੱਪਰੋਂ ਅੱਖ ਦੀ ਸਿੱਧੀ ਅੱਖ ਢੱਕਣੀ ਆ ਆਪਾਂ ਨੇ, ਨੱਕ ਦੀ ਸਿੱਧੀ ਸੇਧ 'ਚ ਲਾਉਣਾ ਆ, ਐਂ ਟਿਕਾ ਕੇ। ਉੱਪਰੋਂ ਥੋੜ੍ਹਾ ਮੋੜ ਲੈਣਾ, ਕਿਉਂਕਿ ਵੀ ਇਹ ਲੜ ਆਪਣਾ ਪਿੱਛੇ ਨਾ ਜਾਵੇ, ਇਸ ਕਰਕੇ ਥੋੜ੍ਹਾ ਮੋੜ ਕੇ ਟਿਕਾ ਕੇ ਇੱਦਾਂ ਲਾ ਦੇਣਾ ਆ। ਦੂਜਾ ਲੜ ਫੇਰ ਆਪਾਂ ਸਿੱਧਾ ਕਰਨਾ ਆ, ਉੱਪਰੋਂ ਲੈ ਕੇ ਆਉਣਾ ਆ, ਉਹ ਉਸੀ ਹਿਸਾਬ ਨਾਲ ਲੈ ਕੇ ਆਉਣਾ ਜਿੱਦਾਂ ਪਹਿਲਾਂ ਲਾਈ ਸੀ ਨਾ, ਉਹਦੇ ਨਾਲ ਉੱਪਰ ਹੀ ਥੋੜ੍ਹਾ ਜਿਹਾ ਛੱਡ ਕੇ ਉੱਥੋਂ ਆਪਾਂ ਲਗਾ ਦੇਣਾ ਹੈ ਸਿੱਧਾ ਕਰਕੇ। ਉਹਨੂੰ ਪੂਰਾ ਸਾਫ਼ ਕਰ ਲੈਣਾ। ਵੱਟ ਬਣਾਉਣ ਦਾ ਤਰੀਕਾ ਦੇਖ ਲਓ, ਜਿੰਨੇ ਬਣਦੇ ਆ ਓਨੇ ਬਣਾਉਣੇ, ਜ਼ਰੂਰੀ ਨਹੀਂ ਆ ਨਾ ਆਪਾਂ ਇੰਨੇ ਵੱਟ ਬਣਾਉਣੇ ਆ, ਜਿੰਨੇ ਆਪਾਂ ਤੋਂ ਬਣਦੇ ਆ ਓਨੇ ਬਣਾ ਲੈਣੇ ਆ। ਦੇਖੋ ਧਿਆਨ ਨਾਲ ਕਿੱਦਾਂ ਲਾਉਣਾ ਆ ਨਾ। ਅਸਲੀ ਗੇਮ ਸਟਾਰਟ ਹੁੰਦੀ ਹੈ ਤੀਜੇ ਲੜ ਤੋਂ। ਤੀਜਾ ਲੜ ਆਪਣਾ ਸਹੀ ਲੱਗ ਗਿਆ ਤਾਂ ਆਪਣਾ ਪੱਗ ਵੀ ਸਹੀ ਆ ਅਤੇ ਆਪਣਾ ਪਰਨਾ ਵੀ ਸਹੀ ਆ। ਦੇਖੋ ਹੁਣ ਤੀਜਾ ਲੜ ਕਿੱਦਾਂ ਲਾਉਣਾ ਆ। ਪਹਿਲਾਂ ਆਪਾਂ ਤੀਜਾ ਲੜ ਪੂਰਾ ਸਾਫ਼ ਕਰ ਲੈਣਾ ਆ। ਹਰ ਇੱਕ ਲੜ ਸਾਫ਼ ਕਰਕੇ ਇੱਧਰਲੀ ਸਾਈਡ ਤੋਂ ਸਾਫ਼ ਕਰਕੇ ਲਾਵਾਂਗੇ ਤਾਂ ਵਧੀਆ ਲੱਗਦਾ ਆ ਨਾ। ਪੱਗ ਦਾ ਵੀ ਇੱਦਾਂ ਹੀ ਹੁੰਦਾ, ਤੀਜੇ ਲੜ ਤੋਂ ਸਟਾਰਟ ਹੁੰਦੀ ਆ ਅਸਲੀ ਗੇਮ ਅਤੇ ਪਰਨੇ ਦੀ ਵੀ। ਦੇਖੋ ਦੇਖੋ ਕਿੱਦਾਂ ਬੰਨ੍ਹਣਾ ਆ। ਇਹ ਲਗਾਤਾ ਤੀਜਾ ਲੜ। ਵਲ ਜਿੰਨੇ ਬਣਦੇ ਆ ਉਨੇ ਹੀ ਬਣਾਉਣਾ, ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਇੰਨੇ ਹੀ ਵਲ ਬਣਾਉਣੇ ਆ, ਜਿੰਨੇ ਬਣਦੇ ਆ ਉਨੇ।
ਪਰਨਾ ਥੋੜ੍ਹਾ ਸਿੱਧਾ ਕਰ ਲੈਣਾ ਆ। ਤੀਜਾ ਲੜ ਲੱਗ ਗਿਆ ਆਪਣਾ, ਗਾ ਚੌਥਾ ਲੜ। ਹੁਣ ਆਪਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਆਪਣੀ ਸ਼ੇਪ ਵੀ ਵਧੀਆ ਬਣਨ ਲੱਗ ਗਈ ਅਤੇ ਆਪਣਾ ਇੱਧਰੋਂ ਨਾ ਵਿੱਚ ਨੂੰ ਹੋ ਰਿਹਾ ਹੈ, ਤਾਂ ਇਸ ਕਰਕੇ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਕੱਪੜਾ ਹਿਸਾਬ ਨਾਲ, ਜ਼ਿਆਦਾ ਵੀ ਨਹੀਂ ਪਾਉਣਾ ਵੀ ਜ਼ਿਆਦਾ ਬਾਹਰ ਨਿਕਲ, ਜਿੰਨਾ ਕੁ ਆਪਾਂ ਨੂੰ ਲੋੜ ਆ ਉਨਾ ਕੁ ਆਪਾਂ ਪਾ ਸਕਦੇ ਹਾਂ ਵੀ। ਇਹ ਵੀ ਆਪਾਂ ਤਰੀਕੇ ਨਾਲ ਪਾਉਣਾ ਆ ਨਾ। ਕਈ ਵੀਰ ਕੀ ਕਰਦੇ, ਜ਼ਿਆਦਾ ਅੱਗੇ ਨੂੰ ਕਰ ਲੈਂਦੇ ਆ, ਜ਼ਿਆਦਾ ਪਿੱਛੇ ਨੂੰ, ਤਾਂ ਉਹ ਡੱਬ ਪੈ ਜਾਂਦਾ ਹੈ ਆਪਣੇ ਪਰਨੇ ਵਿੱਚ। ਆਪਾਂ ਤਰੀਕੇ ਨਾਲ ਲਗਾ ਕੇ ਟਿਕਾ ਦੇਣਾ ਆ। ਇਸ ਤੋਂ ਬਾਅਦ ਦੇਖੋ, ਇਸ 'ਚ ਵੀ ਇਹਨੂੰ ਆਪਾਂ ਥੱਲੇ ਨੂੰ ਪੂਰਾ ਸਾਫ਼ ਕਰ ਲੈਣਾ, ਤਾਂ ਆਪਾਂ ਜਿੰਨੇ ਵੱਟ ਬਣਦੇ ਓਨੇ ਵੱਟ ਬਣਾ ਕੇ ਆਪਾਂ ਸਿੰਪਲ ਲਾ ਦੇਣਾ। ਚੌਥਾ ਲੜ ਵੀ ਉੱਦਾਂ ਹੀ ਲਾਉਣਾ ਹੈ, ਤੀਜਾ ਆਪਾਂ ਤੀਜਾ ਲਾਇਆ ਸੀ, ਉੱਪਰ ਰੱਖ ਦੇਣਾ ਆ। ਤਾਂ ਵਧੀਆ ਲੱਗਦਾ ਆ ਨਾ, ਥੋੜ੍ਹੀ ਜਿਹੀ ਪਰਨਾ ਬਾਹਰ ਨੂੰ ਹੋਵੇ ਤਾਂ ਸੋਹਣਾ ਲੱਗਦਾ ਦੇਖਣ ਵਿੱਚ ਵੀ। ਆ ਗਿਆ ਆਪਣਾ ਸੈਕਿੰਡ ਲਾਸਟ ਲੜ, ਇਹ ਵੀ ਆਪਾਂ ਉੱਕਣ ਹੀ ਸਿੱਧਾ ਕਰਨਾ ਆ। ਦੇਖੋ ਕਿੱਦਾਂ ਲੱਗਦਾ, ਪੂਰਾ ਨੀਚੇ ਨੂੰ ਖਿੱਚ ਕੇ ਪੂਰਾ ਕੰਟਰੋਲ ਕਰਕੇ ਲਾਉਣਾ ਆ ਇਹ ਵੀ।
ਕੌਣ ਕਿੰਨਾ ਰੱਬ 'ਚ ਯਕੀਨ ਰੱਖਦਾ, ਲੋਕ ਕਰਦੇ ਆ ਜੱਜ ਉਹਦੇ ਕੰਮ ਕਰਕੇ।
ਉਹ ਲੜ ਲੱਗ ਗਿਆ ਆਪਣਾ ਪੰਜਵਾਂ। ਦੇਖੋ, ਸੈਕਿੰਡ ਲੜ ਲਾਸਟ ਉੱਪਰ ਨੂੰ ਕਰਕੇ ਪਿੱਛੇ ਨੂੰ ਚੱਕ ਕੇ ਥੋੜ੍ਹਾ ਜਿਹਾ ਲਗਾਤਾ ਆਪਾਂ ਨੇ ਸਿੰਪਲ ਤਰੀਕੇ ਨਾਲ। ਜ਼ਿਆਦਾ ਦੱਬਣਾ ਨਹੀਂ ਆ, ਤਾਂ ਜੋ ਪਰਨਾ ਆਪਣਾ ਵਿੱਚ ਦਬ ਜਾਂਦਾ ਤਾਂ ਇੰਨੀ ਸ਼ੇਪ ਵਧੀਆ ਨਹੀਂ ਲੱਗਦੀ। ਥੋੜ੍ਹੀ ਫਿਰ ਪੱਗ ਠੀਕ ਕਰਨੀ ਆਪਾਂ। ਆ ਗਿਆ ਲਾਸਟ ਲੜ। ਇਹ ਆਪਾਂ ਲੜ ਦੋ ਤਰੀਕੇ ਨਾਲ ਲਾ ਸਕਦੇ ਹਾਂ। ਇੱਕ ਤਾਂ ਆਪਾਂ ਸਿੰਪਲ ਸਿੱਧਾ ਉੱਪਰ ਨੂੰ ਲਾ ਸਕਦੇ ਹਾਂ, ਉਹਦੇ ਨਾਲ ਪੱਗ ਬਣ ਸਕਦੀ ਆ ਨਾ, ਪਰ ਆਪਾਂ ਲਾਵਾਂਗੇ ਇਹਨੂੰ ਮੋੜ ਕੇ। ਇਹ ਮੋੜਨਾ ਦੇਖੋ ਕਿੱਦਾਂ ਆ, ਇਹਨੂੰ ਨੀਚੇ ਨੂੰ ਖਿੱਚਣਾ ਆ ਅਤੇ ਉੱਪਰੋਂ ਵੀ ਉੱਪਰ ਨੂੰ ਖਿੱਚਣਾ ਆ। ਇਹਨੂੰ ਬਰਾਬਰ ਕਰ ਲਿਆ, ਕੋਈ ਖੋਲ੍ਹ ਕੇ ਬਰਾਬਰ ਕਰ ਲੈਣਾ ਚਾਹੀਦਾ ਆ, ਹੈ ਨਾ। ਇੱਦਾਂ ਖੋਲ੍ਹ ਲਓ ਪਹਿਲਾਂ ਇਹਨੂੰ ਚੰਗੀ ਤਰ੍ਹਾਂ, ਉੱਪਰੋਂ ਵੀ ਮੋੜ ਦਿਓ, ਨੀਚੋਂ ਵੀ ਮੋੜ ਦਿਓ, ਕਿਉਂਕਿ ਜੇ ਡਬਲ ਮੋੜ ਕੇ ਲੜ ਲਾਵਾਂਗੇ ਤਾਂ ਉੱਪਰ ਨਹੀਂ ਖਿਸਕਦਾ ਆ। ਜੇ ਆਪਾਂ ਸਿੰਪਲ ਲਾ ਦਾਂਗੇ ਤਾਂ ਆਪਣਾ ਨੀਚੋਂ ਮਾਸ ਵੀ ਦਿਖਦਾ ਅਤੇ ਆਪਣਾ ਲੜ ਵੀ ਉੱਪਰ ਨੂੰ ਖਿਸਕ ਜਾਂਦਾ ਆ।
ਵੀ ਘੱਟ ਨਾਲੇ ਨਿੰਦਦੇ ਪਰਾਉਣੇ ਨੂੰ, ਨਾਲੇ ਉਹਦੇ ਕੱਲੇ ਕੱਲੇ ਗੀਤ ਯਾਦ ਨੇ, ਭਾਵੇਂ ਔਖੀ।
ਫਿਰ ਆਪਾਂ ਸਮਾਰ ਕੇ ਪਿੰਚ ਕਰਕੇ ਉਹਨੂੰ ਦੱਬ ਦੇਣਾ ਹੈ ਨੀਚੇ ਨੂੰ, ਜੋ ਬਾਹਰ ਨੂੰ ਨਿਕਲਦਾ ਹੈ ਉੱਪਰ ਨੂੰ ਟਿਕਾ ਕੇ ਉਹਨੂੰ ਫਸਾ ਦੇਣਾ ਆ। ਦੇਖੋ ਪਰਨੇ ਦੀ ਸ਼ੇਪ ਦੇਖੋ ਕਿੰਨੀ ਚੰਗੀ ਹੈ ਨਾ, ਵਧੀਆ ਸੋਹਣਾ ਲੱਗ ਰਿਹਾ ਇੱਦਾਂ। ਤੇ ਚੈੱਕ ਕਰੋ।
ਆਉਣ ਵਾਲੀ ਪੀੜ੍ਹੀ ਐਜੂਕੇਟ ਮਿਲੂਗੀ।